ਵਿਧਾਨ ਸਭਾ ਹਲਕਾ ਜੀਰਾ ਦੇ ਅਧੀਨ ਆਉਂਦੇ ਕਸਬਾ ਮੱਖੂ ਵਿਖੇ ਕ੍ਰਿਸ਼ਨਾ ਮੰਦਰ ਮੱਖੂ ਵਿਖੇ ਮੂਰਤੀ ਸਥਾਪਨਾ ਨੂੰ ਲੈ ਕੇ ਇੱਕ ਕਲਸ਼ ਯਾਤਰਾ ਕੱਢੀ ਗਈ। ਇਹ ਕਲਸ਼ ਯਾਤਰਾ ਗਊਸ਼ਾਲਾ ਤੋਂ ਲੈ ਇਸੇ ਪ੍ਰੋਗਰਾਮ ਦੌਰਾਨ ਹੀ ਤੁਹਾਨੂੰ ਅਸੀਂ ਦੱਸ ਦਈਏ ਕਿ 8, 9, 10 ਅਤੇ 11 ਜੁਲਾਈ ਨੂੰ ਇੱਥੇ ਭਗਵਾਨ ਸ਼ਿਵ ਕਥਾ ਜਿਹੜੀ ਆ, ਉਹ ਵੀ ਹਰ ਰੋਜ਼ ਹੋਇਆ ਕਰੇਗੀ। ਜੇ ਕਥਾ ਕਰਨ ਵਾਸਤੇ ਕਥਾ ਵਿਆਸ ਸਾਧਵੀ ਸੋਮਿਆ ਭਾਰਤੀ ਜੀ ਆਪਣੇ ਪ੍ਰਵਚਨਾਂ ਦੇ ਨਾਲ ਸੰਗਤਾਂ ਨੂੰ ਉਹ ਨਿਹਾਲ ਕਰਨਗੇ। ਇਸ ਮੌਕੇ 11 ਤਰੀਕ ਨੂੰ, ਜਿਹੜੀ 11 ਜੁਲਾਈ ਨੂੰ ਮੂਰਤੀ ਸਥਾਪਨਾ ਜਿਹੜੀ ਉਹ ਹੋਵੇਗੀ। ਤੇ ਇਸ ਮੌਕੇ ਇਲਾਕੇ ਦੀਆਂ ਜਿਹੜੀਆਂ ਮੇਨ ਸ਼ਖਸੀਅਤਾਂ ਪਹੁੰਚੀਆਂ ਸਨ, ਉਹਨਾਂ ਦੇ ਵਿੱਚ ਇਲਾਕੇ ਦੇ ਮੌਜੂਦਾ ਐਮਐਲਏ ਸ੍ਰੀ ਨਰੇਸ਼ ਕਟਾਰੀਆ ਜੀ, ਭਾਜਪਾ ਆਗੂ ਗੌਰਵ ਚੋਪੜਾ, ਸੰਦੀਪ ਸਚਦੇਵਾ, ਨਰਿੰਦਰ ਕਟਾਰੀਆ, ਕਾਰਜ ਆਲਾ, ਰਜੀਵ ਅਹੂਜਾ, ਸੰਜੀਵ ਅਹੂਜਾ, ਮਨੀਸ਼ ਕੁਮਾਰ ਲਾਡਾ, ਸੰਦੀਪ ਠੁਕਰਾਲ, ਵਰਿੰਦਰ ਠੁਕਰਾਲ, ਵਿਜੇ ਕਾਲੜਾ, ਬਾਬਾ ਸੋਨੂ ਸ਼ਾਹ ਹਰੀਕੇ ਵਾਲੇ ਤੇ ਗੁਰੂ ਮਾਤਾ ਜੀ ਬਲ ਵਾਲੇ, ਜਤਨ ਸ਼ਰਮਾ ਤੇ ਇਸ ਤੋਂ ਇਲਾਵਾ ਹੋਰ ਵੀ ਇਲਾਕੇ ਦੀਆਂ ਧਾਰਮਿਕ ਅਤੇ ਰਾਜਨੀਤਿਕ ਸ਼ਖਸੀਅਤਾਂ ਨੇ ਭਾਗ ਲਿਆ। ਆਓ ਤੁਹਾਨੂੰ ਸੁਣਾਉਂਦੇ ਹਾਂ ਇਸ ਮੌਕੇ ਪਹੁੰਚੇ ਹੋਈਆਂ ਮੇਨ ਸ਼ਖਸੀਅਤਾਂ ਦੇ ਨਾਲ ਤਪਦਾ ਸੱਚ ਨਿਊਜ਼ ਤੇ ਹੋਈ ਗੱਲਬਾਤ। ਕਟਾਰੀਆ ਸਾਹਿਬ, ਕੀ ਕਹਿਣਾ ਚਾਹੋਗੇ ਜਿਹੜਾ ਅੱਜ ਇੱਥੇ ਕਲਸ਼ ਯਾਤਰਾ ਕੱਢੀ ਗਈ ਹੈ, ਇਸ ਚੀਜ਼ ਨੂੰ ਲੈ ਕੇ ਸਰ?
ਅੱਜ ਮਖੂ ਸ਼ਹਿਰ ਦੇ ਵਿੱਚ ਸਾਡੇ ਮੂਰਤੀ ਸਥਾਪਨਾ ਹੋਈ। ਇਹ ਮਖੂ ਸ਼ਹਿਰ ਦੇ ਲੋਕ ਬੜੀ ਖੁਸ਼ੀ ਮਨਾ ਰਹੇ ਨੇ, ਬੜੇ ਭਾਗਾਂ ਵਾਲੇ ਨੇ, ਜਿੱਥੇ ਕਿ ਸਾਡੇ ਅੱਜ ਮੂਰਤੀ ਸਥਾਪਨਾ ਦਾ ਦਿਵਸ ਮਨਾਇਆ ਗਿਆ ਗਊਸ਼ਾਲਾ ਮਖੂ ਦੇ ਵਿੱਚ ਖਾਟੂ ਸ਼ਾਮ ਜੀ ਦੀ, ਇੱਥੇ ਵੀ ਗਣੇਸ਼ ਜੀ ਦੀ, ਹੋਰ ਵੀ ਮੂਰਤੀਆਂ ਜਿਹੜੀਆਂ ਕਿ ਲਿਆ ਕੇ ਅੱਜ ਸਥਾਪਨਾ ਹੋਣੀ ਆ। ਮੈਂ ਇਹ ਸਾਰੇ ਇਲਾਕਾ ਨਿਵਾਸੀਆਂ ਦਾ ਧੰਨਵਾਦ ਕਰਦਾ। ਇਹ ਜਿਹੜਾ ਪ੍ਰੋਗਰਾਮ ਰੱਖਿਆ ਗਿਆ, ਸਾਡੇ ਦਿੱਲੀ ਤੋਂ ਰਾਮ ਜੀ, ਜਿਹੜੇ ਕਿ ਮਖੂ ਰਹਿੰਦੇ ਸੀਗੇ, ਉਸ ਤੋਂ ਬਾਅਦ ਦਿੱਲੀ ਚਲੇ ਗਏ, ਉਹਨਾਂ ਦੇ ਸਹਿਯੋਗ ਨਾਲ ਅਤੇ ਸੰਜੀਵ ਅਹੂਜਾ ਜੀ ਦੀ ਅਗਵਾਈ ਥੱਲੇ ਇਹ ਪ੍ਰੋਗਰਾਮ ਰੱਖਿਆ ਗਿਆ ਵਾ। ਮੈਂ ਕਹਿੰਦਾ ਜੀ, ਬਹੁਤ ਇਹਨਾਂ ਦਾ ਧੰਨਵਾਦ, ਜਿਨ੍ਹਾਂ ਨੇ ਆਪਦੇ ਕੀਮਤੀ ਸਮੇਂ ਚੋਂ ਸਮਾਂ ਕੱਢ ਕੇ ਇਹ ਪ੍ਰੋਗਰਾਮ ਰੱਖਿਆ ਵਾ। ਅੱਜ ਕੱਲ੍ਹ ਦੇ ਜ਼ਮਾਨੇ ਵਿੱਚ ਕਿਸੇ ਕੋਲੇ ਟਾਈਮ ਨਹੀਂ ਹੈਗਾ ਕਿ ਅਸੀਂ ਇਸ ਧਾਰਮਿਕ ਪ੍ਰੋਗਰਾਮਾਂ 'ਚ ਸ਼ਾਮਲ ਹੋ ਸਕੀਏ। ਮੈਂ ਇਹਨਾਂ ਦਾ ਅਤੀ ਧੰਨਵਾਦ ਕਰਦਾ, ਜਿਨ੍ਹਾਂ ਨੇ ਆਣ ਕੇ ਇਸ ਪ੍ਰੋਗਰਾਮ ਦੇ ਵਿੱਚ ਦਿੱਲੀਓਂ ਚੱਲ ਕੇ ਆਣ ਕੇ ਕਾਮਯਾਬ ਕੀਤਾ ਅਤੇ ਧੰਨਵਾਦ ਕਰਦਾ ਸੰਜੀਵ ਪੂਜਾ ਜੀ ਦਾ, ਜਿਨ੍ਹਾਂ ਨੇ ਪਹਿਲਾਂ ਇੰਨੇ ਮੰਦਰ ਬਣਾਏ, ਗਊਸ਼ਾਲਾ ਬਣਾਈ ਅਤੇ ਸ਼ਹਿਰ ਦੇ ਵਿੱਚ ਜੋ ਵੀ ਧਾਰਮਿਕ ਸਥਾਨ ਹੈ, ਇਹਨਾਂ ਨੇ ਉਹਦੇ ਵਿੱਚ ਸਭ ਤੋਂ ਵੱਧ ਯੋਗਦਾਨ ਪਾਇਆ। ਪੈਸੇ ਇਕੱਠੇ ਕਰਨੇ ਬਾਈ ਜੀ ਕੋਈ ਨਿੱਕੀ ਮੋਟੀ ਗੱਲ ਨਹੀਂ, ਕਹਿ ਦੇਣਾ ਸੌਖਾ ਵਾ, ਇਹ ਜੀ ਸਾਂਝਾ ਪੈਸਾ ਵਾ। ਸਾਂਝਾ ਪੈਸਾ ਕਿਸੇ ਤੋਂ ਮੰਗਣ ਜਾਓ, ਦਿੰਦਾ? ਜੇਕਰ ਉਹਨੂੰ ਇਨਸਾਨ ਨੂੰ ਪਤਾ ਹੋਵੇ ਵੀ ਇਸ ਇਨਸਾਨ ਨੇ ਸਹੀ ਥਾਂ ਤੇ ਪੈਸਾ ਲਾਉਣਾ, ਤਾਂ ਹੀ ਲੋਕ ਪੈਸੇ ਦਿੰਦੇ ਆ। ਮੈਂ ਇਸ ਕਰਕੇ ਸੰਜੀਵ ਜੀ ਦਾ ਬਹੁਤ ਧੰਨਵਾਦ ਕਰਦਾ। ਇਹਨਾਂ ਦੇ ਉਪਰਾਲੇ, ਇਹਨਾਂ ਦੀ ਹਿੰਮਤ ਸਦਕਾ ਜੋ ਅੱਜ ਇਹ ਬਣਿਆ, ਸ਼ਹਿਰ ਦੇ ਵਿੱਚ ਮੰਦਰ ਬਣੇ, ਗਊਸ਼ਾਲਾ ਬਣੀਆਂ, ਇਹਨਾਂ ਦੀ ਹਿੰਮਤ ਆ। ਤੇ ਮੈਂ ਸਾਰੇ ਆਈ ਹੋਈ ਸੰਗਤ ਦਾ ਧੰਨਵਾਦ ਜਿੱਥੇ ਕਰਦਾ, ਉਥੇ ਮੁਬਾਰਕਬਾਦ ਵੀ ਦਿੰਦਾ ਮੈਂ, ਕਿਉਂਕਿ ਸਾਡੇ ਤੇ ਜਿਹੜਾ ਅਸੀਂ ਅੱਜ ਆਨੰਦ ਮਾਣ ਰਹੇ ਹਾਂ, ਇਹ ਗੁਰੂਆਂ, ਪੀਰਾਂ, ਸੰਤਾਂ, ਮਹਾਂਪੁਰਸ਼ਾਂ ਦੀ ਇਹ ਧਰਤੀ ਆ। ਉਹਨਾਂ ਦੇ ਅਸ਼ੀਰਵਾਦ ਦੇ ਨਾਲ ਹੀ ਆਪਾਂ ਅੱਜ ਤੁਰੇ ਫਿਰਦੇ ਹਾਂ। ਮੈਂ ਜਿੰਨੇ ਵੀ ਸਾਡੇ ਮੀਡੀਆ ਦੇ, ਸਾਡੇ ਸ਼ਹਿਰ ਦੇ ਇਲਾਕਾ ਨਿਵਾਸੀ ਅਤੇ ਜਿੰਨੇ ਵੀ ਧਰਮਾਂ ਦੇ ਲੋਕ ਆਏ ਆ, ਸਭ ਦਾ ਸਤਿਕਾਰ ਕਰਦਾ, ਕਿਉਂਕਿ ਇੱਥੇ ਕੋਈ ਧਰਮ ਦਾ ਸਵਾਲ ਨਹੀਂਗਾ। ਧਰਮ ਤਾਂ ਸਾਡੇ ਬਣਾਏ ਹੋਏ ਆ। ਪਰਮਾਤਮਾ ਦੇ ਘਰ ਵਿੱਚ ਕੋਈ ਉੱਥੇ ਧਰਮ ਨਹੀਂ, ਉੱਥੇ ਸਭ ਇੱਕ ਨੇ।
ਬਿਲਕੁਲ।
ਉਹ ਇਸ ਤਰ੍ਹਾਂ ਵਾ, ਉੱਥੇ ਕਿਸੇ ਦੇ, ਜਿਵੇਂ ਪਿੱਛੇ ਜਿਹੇ ਆਮ ਹੀ ਕਹਾਵਤ ਆ ਸਾਡੀ ਵੀ ਕਿਸੇ ਨੇ ਤੇਰੀ ਜਾਤ ਪੁੱਛਣੀ, ਅਮਲਾਂ ਉੱਤੇ ਹੋਣਗੇ ਨਿਬੇੜੇ।
ਬਿਲਕੁਲ।
ਸਾਡੇ ਉੱਥੇ ਤਾਂ ਅਮਲ ਵੇਖੇ ਜਾਣੇ ਆ ਵੀ ਕਿਹੜੇ ਇਨਸਾਨ ਨੇ ਕਿੰਨੀ ਭਗਤੀ ਕੀਤੀ, ਕਿੰਨਾ ਮਾਂ ਪਿਓ ਦੀ ਸੇਵਾ ਕੀਤੀ, ਗਰੀਬ ਦੀ ਮਦਦ ਕੀਤੀ। ਇਸ ਕਰਕੇ ਮੈਂ ਸਾਰਿਆਂ ਨੂੰ ਬੇਨਤੀ ਕਰਦਾ, ਆਪਣੇ ਮਾਂ ਬਾਪ ਦੀ ਸੇਵਾ ਕਰੋ, ਗਊ ਗਰੀਬ ਦੀ ਮਦਦ ਕਰੋ। ਮਾਂ ਬਾਪ ਸਦਾ ਨਹੀਂ ਲੱਭਦੇ, ਬਾਕੀ ਸਭ ਕੁਝ ਮਿਲ ਜਾਂਦਾ, ਮਾਂ ਬਾਪ ਨਹੀਂ ਮਿਲਦੇ। ਆਪਾਂ ਨੂੰ ਇਹਨਾਂ ਦੀ ਦੇਖਭਾਲ ਕਰਨੀ ਚਾਹੀਦੀ ਆ। ਅਤੇ ਮੈਂ ਸਾਰਿਆਂ ਨੂੰ ਅੰਤ ਵਿੱਚ ਜਿੰਨੇ ਵੀ ਆਏ ਹੋਏ ਆ, ਸਾਰੇ ਭੈਣ ਭਰਾਵਾਂ ਨੂੰ, ਹਰ ਵਰਗ ਦੇ ਇਨਸਾਨ ਨੂੰ ਮੁਬਾਰਕਬਾਦ ਦਿੰਦਾ। ਇਹ ਸਾਡੇ ਜਿੰਨੇ ਵੀ ਦੇਵੀ ਦੇਵਤੇ, ਇਹਨਾਂ ਤੇ ਪਿਆਰ ਮਿਹਰ ਭਰਿਆ ਹੱਥ ਰੱਖੀਂ, ਇਹ ਚੜ੍ਹਦੀ ਕਲਾ ਵਿੱਚ ਰਹਿਣ, ਦਿਨ ਦੁਗਣੀ ਰਾਤ ਚੌਗੁਣੀ ਤਰੱਕੀ ਕਰਨ। ਇੰਨਾ ਕਹਿੰਦਾ ਹੋਇਆ ਖਿਮਾ ਦਾ ਜਾਚਕ ਆਂ। ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ, ਜੈ ਸ਼੍ਰੀ ਖਾਟੂ ਸ਼ਾਮ ਜੀ ਕੀ, ਭਗਵਾਨ ਕ੍ਰਿਸ਼ਨ ਕੀ ਜੈ।
ਪੂਜਾ ਸਾਹਿਬ, ਕੀ ਕਹਿਣਾ ਚਾਹੋਗੇ ਜਿਹੜਾ ਅੱਜ ਦਾ ਪ੍ਰੋਗਰਾਮ ਹੋ ਰਿਹਾ?
ਅੱਜ ਦਾ ਜਿਹੜਾ ਇਹ ਵਿਸ਼ਾਲ ਸ਼ੋਭਾ ਯਾਤਰਾ ਦਾ ਪ੍ਰੋਗਰਾਮ ਹੋਇਆ, ਮੂਰਤੀ ਸਥਾਪਨਾ ਸਮਾਰੋਹ ਚੱਲ ਰਿਹਾ। ਇਹ ਪ੍ਰੋਗਰਾਮ 3 ਦਿਨ ਚੱਲਣਾ ਹੈ, 7, 8 ਤੇ 9 ਤਰੀਕ ਨੂੰ। ਫਿਰ ਜਾ ਕੇ ਮੂਰਤੀ ਦੀ ਸਥਾਪਨਾ ਹੋਣੀ ਹੈ, ਫਿਰ ਇਹਦੀ ਪ੍ਰਾਣ ਪ੍ਰਤਿਸ਼ਠਾ ਹੋਣੀ ਹੈ। ਅੱਜ ਸਾਰੀਆਂ ਪਾਰਟੀਆਂ ਨੇ, ਸਾਰੇ ਧਰਮਾਂ ਨੇ ਇਕੱਠੇ ਹੋ ਕੇ ਜਿਹੜਾ ਇਕੱਤਰਤਾ ਸਬੂਤ ਦਿੱਤਾ, ਬਹੁਤ ਵੱਡੀ ਗੱਲ ਹੈ। ਆਪਣੀ ਜਾਤ ਪਾਤ ਸਾਰਾ ਕੁਝ ਉੱਤੇ ਉੱਠ ਕੇ ਸਾਰਿਆਂ ਨੇ ਪੂਰਨ ਸਹਿਯੋਗ ਦਿੱਤਾ। ਅਸੀਂ ਸ਼ਹਿਰ ਵਾਸੀਆਂ ਵੱਲੋਂ ਸਭ ਪਾਰਟੀਆਂ ਦਾ, ਸਾਰੇ ਜੋ ਵੀ ਅੱਜ ਇੱਥੇ ਸ਼ਾਮਲ ਹੋਏ ਨੇ, ਉਹਨਾਂ ਦਾ ਧੰਨਵਾਦ ਕਰਦੇ ਹਾਂ। ਜੈ ਸ਼੍ਰੀ ਸ਼ਾਮ।
ਅੱਜ ਸਾਡੇ ਮੱਖੂ 7 ਜੁਲਾਈ ਨੂੰ ਕਲਸ਼ ਯਾਤਰਾ ਕੱਢੀ ਗਈ ਹੈ, ਜਿਹਦਾ ਕਿ ਮੈਂ ਸਾਰੇ ਸ਼ਹਿਰ ਨਿਵਾਸੀਆਂ ਨੂੰ ਬਹੁਤ ਹੀ ਇਹ ਸ਼ੁਭਕਾਮਨਾ ਦਿੰਦਾ ਹਾਂ ਤੇ ਪਰਮਾਤਮਾ ਅੱਗੇ ਇਹ ਬੇਨਤੀ ਕਰਦਾ ਹਾਂ ਕਿ ਜਿਹੜੇ ਜਿਹੜੇ ਗੁਰੂ ਪਿਤਾ ਨੇ ਇੱਥੇ ਆ ਕੇ ਪੁੱਜੇ ਹਨ ਤੇ ਜਿਹੜੇ ਜਿਹੜੇ ਸੰਤ ਸੰਗਤ ਨੇ ਇੱਥੇ ਆ ਕੇ ਹਾਜ਼ਰੀ ਲਵਾਈ ਹੈ, ਪਰਮਾਤਮਾ ਉਹਨਾਂ ਨੂੰ ਦਿਨ ਰਾਤ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਦੇਵੇ ਤੇ ਉਹਨਾਂ ਮੈਂ ਇਹ ਹੀ ਆਸ਼ੀਰਵਾਦ ਕਰਦਾ ਹਾਂ ਕਿ ਉਹ ਵੱਧ ਫਲ ਫੁੱਲ ਕੇ ਆਪਣੇ ਕਾਰੋਬਾਰ ਵਿੱਚ ਵਾਧਾ ਫੁੱਲਾ ਕਰ ਸਕਣ।
ਜੈ ਸ਼੍ਰੀ ਰਾਮ।